ਆਦਰਸ਼ ਨਗਰ ਵਿਖੇ ਜੋ ਇੱਕ ਸਰਹੰਦ ਹਮਾਯੂੰਪੁਰ ਸੇਖੂਪੁਰ ਵਾਲੇ ਏਰੀਏ ਦੇ ਵਿੱਚ ਨੌਜਵਾਨ ਸਭਾ ਵੱਲੋਂ ਇਲਾਕੇ ਦੇ ਸਾਰੇ ਹੀ ਪਤਵੰਤੇ ਨਿਵਾਸੀਆਂ ਵੱਲੋਂ ਜਿੱਥੇ ਜੋ ਅੱਜ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਔਰ ਹਿੰਦੁਸਤਾਨ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਸ ਮੌਸਮ ਦੀ ਭਾਰੀ ਬਰਸਾਤ ਨੇ ਬਹੁਤ ਵੱਡੇ ਹੜ੍ਹ ਵਾਲੀ ਸਥਿਤੀ ਜਿਹੜੀ ਹੈਗੀ ਹੈ ਉਹ ਪੈਦਾ ਕੀਤੀ ਹੋਈ ਹੈ ਔਰ ਤਕਰੀਬਨ 7-8 ਜ਼ਿਲ੍ਹੇ ਜਿਹੜੇ ਨੇ ਉਹ ਇਹਦੀ ਚਪੇਟ 'ਚ ਆਏ ਹੋਏ ਨੇ। ਪੰਜਾਬ ਦੇ, ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਚਾਹੇ ਹਿਮਾਚਲ ਹੋਵੇ, ਚਾਹੇ ਉੱਤਰਾਖੰਡ ਹੋਵੇ ਜਾਂ ਕੋਈ ਹੋਰ ਸੂਬਾ ਹੋਵੇ, ਹਰ ਥਾਂ ਦੇ ਉੱਤੇ ਆਪਾਂ ਦੇਖ ਰਹੇ ਹਾਂ ਕਿ ਇਹ ਪਾਣੀ ਦੀ ਪ੍ਰਲੈ ਜਿਹੜੀ ਹੈ ਉਹ ਬੜੇ ਵੱਡੇ ਲੈਵਲ ਦੇ ਉੱਤੇ ਜਿਹੜੀ ਹੈਗੀ ਹੈ ਉਹ ਆਈ ਹੋਈ ਹੈ। ਸੋ ਅੱਜ ਇਸ ਆਦਰਸ਼ ਨਗਰ ਦੇ ਸਾਰੇ ਹੀ ਸੰਗਤ ਨੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ Sukhmani Sahib ਦਾ ਪਾਠ, ਜਿੱਥੇ ਹੜ੍ਹ ਪੀੜਤਾਂ ਦੇ ਵਾਸਤੇ ਔਰ ਉੱਥੇ ਜਿਹੜੀ ਕੁਛ ਸਾਡੇ ਸੱਜਣ ਪਿਆਰੇ ਜਿਹੜੇ ਪਿਛਲੇ ਕੁਛ ਸਮੇਂ ਤੋਂ ਇਸ ਆਪਣੇ ਪਰਿਵਾਰਾਂ ਨੂੰ ਛੱਡ ਕੇ, ਇਸ ਨਗਰ ਨੂੰ ਛੱਡ ਕੇ ਗੁਰੂ ਨੂੰ ਪਿਆਰੇ ਹੋ ਗਏ ਸੀ, ਉਹਨਾਂ ਨੂੰ ਯਾਦ ਕਰਦੇ ਹੋਏ ਇਹ ਅੱਜ Sukhmani Sahib ਦਾ ਪਾਠ ਕਰਾਇਆ ਹੈ।
ਅੱਜ ਜੋ ਸਾਰੇ ਸੰਗਤ ਵੱਲੋਂ ਔਰ ਨੌਜਵਾਨ ਸਾਥੀਆਂ ਵੱਲੋਂ Sukhmani Sahib ਦੇ ਪਾਠ ਕਰਾਏ ਗਏ ਆ, ਜਿਹੜੀਆਂ ਸਾਡੇ ਚ ਰੂਹਾਂ ਚਲੇ ਗਈਆਂ, ਜਿੱਥੇ ਉਹਨਾਂ ਨੂੰ ਯਾਦ ਕੀਤਾ, ਉੱਥੇ ਸਾਡੇ ਆਦਰਸ਼ ਨਗਰ ਦੀ ਔਰ ਸਾਰੇ ਦੀ ਚੜ੍ਹਦੀ ਕਲਾ ਲਈ ਵੀ ਅਰਦਾਸ ਕੀਤੀ ਹੈ ਔਰ ਸੁੱਖ ਸ਼ਾਂਤੀ ਲਈ ਅਰਦਾਸ ਕੀਤੀ ਹੈ। ਜਿਹੜੇ ਸਾਡੇ 7-8 ਜ਼ਿਲ੍ਹਿਆਂ 'ਚ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਰਿਹਾ ਔਰ ਹੜ੍ਹ ਆਏ ਆ, ਉਹਨਾਂ ਦੀ ਵੀ ਅਰਦਾਸ ਅਸੀਂ ਕੀਤੀ ਹੈ।
ਆਦਰਸ਼ ਨਗਰ ਵਿਖੇ ਜੋ ਇੱਕ ਸਰਹੰਦ ਹਮਾਯੂੰਪੁਰ ਸੇਖੂਪੁਰ ਵਾਲੇ ਏਰੀਏ ਦੇ ਵਿੱਚ ਨੌਜਵਾਨ ਸਭਾ ਵੱਲੋਂ ਇਲਾਕੇ ਦੇ ਸਾਰੇ ਹੀ ਪਤਵੰਤੇ ਨਿਵਾਸੀਆਂ ਵੱਲੋਂ ਜਿੱਥੇ ਜੋ ਅੱਜ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਔਰ ਹਿੰਦੁਸਤਾਨ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਸ ਮੌਸਮ ਦੀ ਭਾਰੀ ਬਰਸਾਤ ਨੇ ਬਹੁਤ ਵੱਡੇ ਹੜ੍ਹ ਵਾਲੀ ਸਥਿਤੀ ਜਿਹੜੀ ਹੈਗੀ ਹੈ ਉਹ ਪੈਦਾ ਕੀਤੀ ਹੋਈ ਹੈ ਔਰ ਤਕਰੀਬਨ 7-8 ਜ਼ਿਲ੍ਹੇ ਜਿਹੜੇ ਨੇ ਉਹ ਇਹਦੀ ਚਪੇਟ 'ਚ ਆਏ ਹੋਏ ਨੇ। ਪੰਜਾਬ ਦੇ, ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ, ਚਾਹੇ ਹਿਮਾਚਲ ਹੋਵੇ, ਚਾਹੇ ਉੱਤਰਾਖੰਡ ਹੋਵੇ ਜਾਂ ਕੋਈ ਹੋਰ ਸੂਬਾ ਹੋਵੇ, ਹਰ ਥਾਂ ਦੇ ਉੱਤੇ ਆਪਾਂ ਦੇਖ ਰਹੇ ਹਾਂ ਕਿ ਇਹ ਪਾਣੀ ਦੀ ਪਰਲੈ ਜਿਹੜੀ ਹੈ ਉਹ ਬੜੇ ਵੱਡੇ ਲੈਵਲ ਦੇ ਉੱਤੇ ਜਿਹੜੀ ਹੈਗੀ ਹੈ ਉਹ ਆਈ ਹੋਈ ਹੈ। ਸੋ ਅੱਜ ਇਸ ਆਦਰਸ਼ ਨਗਰ ਦੇ ਸਾਰੇ ਹੀ ਸੰਗਤ ਨੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਸੁਖਮਨੀ ਸਾਹਿਬ ਦਾ ਪਾਠ, ਜਿੱਥੇ ਹੜ੍ਹ ਪੀੜਤਾਂ ਦੇ ਵਾਸਤੇ ਤੇ ਔਰ ਉੱਥੇ ਜਿਹੜੀ ਕੁਛ ਸਾਡੇ ਸੱਜਣ ਪਿਆਰੇ ਜਿਹੜੇ ਪਿਛਲੇ ਕੁਛ ਸਮੇਂ ਤੋਂ ਇਸ ਆਪਣੇ ਪਰਿਵਾਰਾਂ ਨੂੰ ਛੱਡ ਕੇ, ਇਸ ਨਗਰ ਨੂੰ ਛੱਡ ਕੇ ਗੁਰੂ ਨੂੰ ਪਿਆਰੇ ਹੋ ਗਏ ਸੀ, ਉਹਨਾਂ ਨੂੰ ਯਾਦ ਕਰਦੇ ਹੋਏ ਇਹ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਹੈ।
ਅੱਜ ਜੋ ਸਾਰੇ ਸੰਗਤ ਵੱਲੋਂ ਔਰ ਨੌਜਵਾਨ ਸਾਥੀਆਂ ਵੱਲੋਂ ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ ਆ, ਜਿਹੜੀਆਂ ਸਾਡੇ ਚ ਰੂਹਾਂ ਚਲੇ ਗਈਆਂ, ਜਿੱਥੇ ਉਹਨਾਂ ਨੂੰ ਯਾਦ ਕੀਤਾ, ਉੱਥੇ ਸਾਡੇ ਆਦਰਸ਼ ਨਗਰ ਦੀ ਔਰ ਸਾਰੇ ਦੀ ਚੜ੍ਹਦੀ ਕਲਾ ਲਈ ਵੀ ਅਰਦਾਸ ਕੀਤੀ ਹੈ ਔਰ ਸੁੱਖ ਸ਼ਾਂਤੀ ਲਈ ਅਰਦਾਸ ਕੀਤੀ ਹੈ। ਜਿਹੜੇ ਸਾਡੇ 7-8 ਜ਼ਿਲ੍ਹਿਆਂ 'ਚ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਰਿਹਾ ਔਰ ਹੜ੍ਹ ਆਏ ਆ, ਉਹਨਾਂ ਦੀ ਵੀ ਅਰਦਾਸ ਅਸੀਂ ਕੀਤੀ ਹੈ।